ਹੋਲੀ ਹੈਪੀ ਹੋਲੀ। ਕੱਲ੍ਹ ਨੂੰ ਮਿਲਦੇ ਆ।
ਸਬਸਕ੍ਰਾਈਬ ਕਰੋ ਚੈਨਲ ਨੂੰ ਜੀ।
Thank you, thank you. ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਪਹਿਲਾਂ ਤਾਂ ਵੀਡੀਓ ਦੇਖਣ ਵਾਲੀਆਂ ਸੰਗਤਾਂ ਨੂੰ, ਮਿੱਤਰ ਪਿਆਰਿਆਂ ਨੂੰ ਹੈਪੀ ਹੋਲਾ ਮਹੱਲਾ ਤੇ ਹੈਪੀ ਹੋਲੀ ਜੀ। ਸੋ ਅੱਜ ਖੜੇ ਆਪਾਂ ਪਿੰਡ ਜਮਸ਼ੇਰ ਦੇ ਵਿੱਚ। ਜਿੱਦਾਂ ਕੱਲ੍ਹ ਹੋਲੀ ਮਨਾਈ ਜਾਣੀ ਆ ਸ਼ਹਿਰ ਵਿੱਚ, ਅੱਜ ਹੋਲੀ ਆ, ਪਰ ਆਪਣੇ ਪਿੰਡ ਵਿੱਚ ਕੱਲ੍ਹ ਨੂੰ ਹੋਲੀ ਆ। ਸੋ ਅੱਜ ਨਿਆਣੇ ਕਹਿੰਦੇ ਹੁੰਦੇ ਗਿੱਲੀ ਹੋਲੀ ਆ। ਆ ਨਿਆਣੇ ਲੱਗੇ ਹੋਏ ਪਿਚਕਾਰੀਆਂ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਚੱਲ ਰਹੀ ਹੋਲੀ?
ਠੀਕ ਆ? ਹਾਂਜੀ।
ਠੀਕ ਆ ਜੀ। ਇੱਕ ਛੋਟਾ ਜਿਹਾ ਰਾਊਂਡ ਲਾਉਂਦੇ ਆ ਪਿੰਡ ਜਮਸ਼ੇਰ ਦਾ, ਦੇਖਦੇ ਆ ਬੱਚਿਆਂ ਦਾ ਕੀ ਹਾਲ ਕੀਤਾ ਇੱਕ ਦੂਜੇ ਦਾ ਉਹਨਾਂ ਨੇ ਪੱਕੇ ਰੰਗ ਲਾ ਲਾ ਕੇ। ਪਰ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵਾਲਾ ਬਟਨ ਸਾਈਡ ਤੇ ਜ਼ਰੂਰ ਨੱਪ ਲਿਆ ਕਰੋ, ਤਾਂ ਕਿ ਹਰ ਇੱਕ ਜਿਹੜੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਆਪਣੇ ਸੱਜਣਾ ਮਿੱਤਰਾਂ ਨੂੰ ਭੇਜਿਓ। ਤੇ ਆਪਾਂ ਚੱਲਦੇ ਹਾਂ, ਉਸ ਤੋਂ ਬਾਅਦ ਜਾਵਾਂਗੇ ਮੰਦਰ ਠਾਕੁਰ ਦੁਆਰਾ। ਬਹੁਤ ਵੀਰਾਂ ਭੈਣਾਂ ਦੇ ਐਤਕੀ ਫੋਨ ਮੈਸੇਜ ਆਏ ਹੋਏ ਆ ਕਿ ਪਿੰਡ ਦੀ ਹੋਲੀ ਦੇਖਣੀ ਆ। ਸੋ ਤੁਹਾਡੇ ਕਰਕੇ ਅੱਜ ਐਤਕੀ ਪਿੰਡ ਆ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਕਿ ਨਾਲੇ ਆਪਣੇ ਸਬਸਕ੍ਰਾਈਬਰ ਦਸ ਹਜ਼ਾਰ ਕਰਾਓ ਜਲਦੀ ਜਲਦੀ, ਤੇ ਤੁਹਾਡੇ ਪਿਆਰ ਸਦਕਾ ਇੱਥੇ ਤੱਕ ਪਹੁੰਚੇ ਆ। ਚੱਲਦੇ ਆ ਜੀ ਛੋਟਾ ਪਿੰਡ ਦਾ ਗੇੜਾ ਪਹਿਲਾਂ। ਲਓ ਜੀ, ਨਿਆਣੇ ਲੱਗੇ ਹੋਏ ਆ ਹੋਲੀ ਖੇਡਣ। ਆਹ ਦੇਖ ਲਓ ਉਹਨਾਂ ਦੇ ਹਾਲ। ਕਿੱਦਾਂ?
ਵਧੀਆ ਵਧੀਆ।
ਠੀਕ ਆ। ਲਓ ਜੀ, ਇਹ ਇਦਾਂ ਦੇ ਹਾਲ ਬਣੇ ਹੋਏ ਆ ਹੋਲੀ ਤੇ। ਬਾਲਟੀਆਂ ਦੇ ਨਾਲ ਲੱਗੇ ਹੋਏ ਆ ਨਿਆਣੇ ਹੋਲੀ ਖੇਲਣ। ਪੂਰੀ ਰੌਣਕ। ਹਾਂ, ਤੂੰ ਉੱਥੇ ਤੁਰੇ ਫਿਰਦੇ ਆ।
Happy Holi.
Happy Holi, happy Holi. ਹੋਰ ਕਿੱਦਾਂ?
ਵਧੀਆ ਵਧੀਆ।
ਸੋਹਣੇ ਰੰਗ ਹੋਏ ਆ ਤੁਸੀਂ।
ਬਸ ਹੋਲੀ।
ਹੈ ਹੋਲੀ ਚੱਲ ਰਹੀ ਆ।
ਹੋਲੀ ਚੱਲ ਰਹੀ ਆ।
ਲਓ ਜੀ, ਹੋਲੀ ਕਹਿੰਦੇ ਚੱਲ ਰਹੀ ਆ।
ਤੁਸੀਂ ਦੱਸੋ ਤੁਹਾਡੀ?
ਬਸ ਬਸ, ਹੋਲੀ ਕੱਲ ਕੱਲ ਆਪਾਂ ਖੇਡਾਂਗੇ। ਹਾਂ, ਲਓ ਜੀ, ਆਹ ਵਾ ਮਾਹੌਲ ਤੇ ਚੱਲਦੇ ਅੱਡੇ ਵੱਲੋਂ ਪਹਿਲਾਂ ਆਪਾਂ। ਤੇ ਰੌਣਕਾਂ ਲੱਗੀਆਂ ਹੋਈਆਂ ਆ ਦੁਕਾਨਾਂ ਦੇ ਬਾਹਰ, ਰੰਗਾਂ ਦੇ ਪੈਕਟ, ਪਿਚਕਾਰੀਆਂ, ਗੁਬਾਰੇ ਲੱਗੇ ਹੋਏ ਆ ਸੁੱਖ ਨਾਲ। ਹਾਂਜੀ, ਆਹ ਰੌਣਕਾਂ ਆ ਜੀ ਬਾਜ਼ਾਰ ਦੀਆਂ, ਇਦਾਂ ਲੱਗੀਆਂ ਹੋਈਆਂ ਆ ਦੁਕਾਨਾਂ ਜਿਨ੍ਹਾਂ ਤੇ ਬੱਚੇ ਕਰ ਰਹੇ ਆ ਸ਼ਾਪਿੰਗ। ਤੇ ਗਲੀਆਂ ਦੇ ਰੰਗ ਖਿਲ ਰਿਹਾ, ਦਿਸ ਰਿਹਾ ਆ ਥੋੜਾ ਥੋੜਾ। ਸੋ ਆਪਾਂ ਚੱਲਦੇ ਹਾਂ ਪਹਿਲਾਂ ਬਾਜ਼ਾਰ ਵੱਲ ਨੂੰ, ਉੱਥੋਂ ਤੁਹਾਨੂੰ ਲੈ ਕੇ ਜਾਵਾਂਗੇ ਮੰਦਿਰ ਜਿੱਥੇ ਦੀ ਹੋਲੀ ਬਹੁਤ ਮਸ਼ਹੂਰ ਆ। ਆਹ ਦੇਖ ਲਓ, ਹੈਪੀ ਹੋਲੀ ਵੀ। ਕਿੱਦਾਂ, ਠੀਕ ਆ? ਆਹ ਦੇਖ ਲਓ ਜੀ, ਬੰਦੇ ਹੋਲੀ ਖੇਡਣ ਰਹੇ ਹੈ। ਹੋਰ ਠੀਕ ਠਾਕ ਸਿਹਤਾਂ? ਹੈਪੀ ਹੋਲੀ, ਹੈਪੀ ਹੋਲੀ ਵੀ ਸਾਰਿਆਂ ਨੂੰ। ਹੋਰ ਆਉਂਦੇ ਆ? ਅੱਛਾ, ਕਿਆ ਬਾਤ। ਕਿੱਧਰੋਂ ਆਉਣ? ਸ਼ਹਿਰ ਵਿੱਚ ਲੱਗਦੇ ਮੈਨੂੰ।
ਹੈਂ?
ਮੰਦਰ ਵਾਲੇ ਬੰਦੇ ਲੱਭਦੇ ਆ।
ਅੱਛਾ, ਮੰਦਰ ਵਾਲੇ ਬੰਦੇ ਲੱਭਦੇ ਆ। ਮੰਦਰ ਕਿਹੜਾ ਮਾਰਿਆ ਮਾਰਿਆ ਦਾ? ਫੇਰ ਘਰੀ ਬੜੇ ਆ, ਕੱਢੋ ਜਾ ਕੇ। ਆਹ ਦੇਖ ਲਓ, ਆ ਗਏ ਬੰਦੇ, ਆ ਗਏ। ਇਹ ਕੋਲ ਮੰਦਰ ਜਾਣਾ ਹਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਹੈਪੀ ਹੋਲੀ ਬਾਈ। ਹੋਰ ਠੀਕ ਠਾਕ ਹੈ ਬਾਈ? ਹਾਂ, ਟਿੱਕਾ ਲਾ ਦੇ, ਕੋਈ ਨਹੀਂ। ਮੁਬਾਰਕਾਂ, ਮੁਬਾਰਕਾਂ।
ਉਹ ਟਿੱਕਾ ਲਾਈਓ, ਟਿੱਕਾ ਟਿੱਕਾ ਜੀ, ਟਿੱਕਾ।
ਟਿੱਕਾ ਲਾ ਦੇ। ਹਾਂ, ਕੋਈ ਨਹੀਂ, ਮੈਂ ਨਾ ਹਲੇ ਵੀਡੀਓ ਬਣਾਉਣ ਜਾਣਾ, ਉਹ ਚੱਲਦਾ ਪ੍ਰੋਗਰਾਮ ਨਾ। ਹਾਂ, ਲਓ ਜੀ, ਆਪਾਂ ਨੂੰ ਵੀ ਕਹਿੰਦੇ ਸ਼ਗਨ ਕਰਨਾ, ਟਿੱਕਾ ਲਾਤਾ ਆ। ਤੇ ਆਹ ਦੇਖ ਲਓ, ਮੁੰਡੇ ਚੱਲੇ ਆ, ਲੱਭਦੇ ਪਏ ਆ ਨਾਲ ਦਿਆਂ ਨੂੰ। ਹੈਪੀ ਹੋਲੀ, ਹੈਪੀ ਹੋਲੀ ਬਾਈ, ਕੱਲ ਨੂੰ ਮਿਲਦੇ ਆ।
ਸਬਸਕ੍ਰਾਈਬ ਕਰੋ ਚੈਨਲ ਨੂੰ ਜੀ।
Thank you, thank you, okay. ਇਧਰ ਸਾਡੇ ਅੰਕਲ ਜੀ ਹੁਣ ਵੀ ਬੈਠੇ ਆ। ਅੰਕਲ ਜੀ, ਹੈਪੀ ਹੋਲੀ, ਹੈਪੀ ਹੋਲਾ ਮਹੱਲਾ ਸਾਰਿਆਂ ਨੂੰ ਜੀ। ਤੇ ਜਿਵੇਂ ਦੱਸਿਆ, ਪਿੰਡ ਕੱਲ੍ਹ ਨੂੰ ਇਹ ਸਾਰੇ ਲਿਬੜੇ ਹੋਣੇ ਆ। ਤੁਹਾਨੂੰ ਕੱਲ੍ਹ ਨੂੰ ਸ਼ਕਲਾਂ ਦਿਖਾਵਾਂਗੇ, ਪਛਾਣਿਓ ਕੌਣ ਕੌਣ ਆ। ਕਿਉਂ ਜੀ? ਕੱਲ੍ਹ ਨੂੰ ਮਾਤਾ ਨੇ ਗੇੜੀ ਮਾਰਨੀ, ਛੱਡਣਾ ਕੋਈ ਨਹੀਂ ਜਦੋਂ ਗੇੜੀ ਮਾਰਨੀ ਹੈ, ਹਨਾ? ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ। ਤੁਹਾਨੂੰ ਦਿਖਾਉਣੇ ਆ, ਇੱਧਰ ਨਿਆਣਿਆਂ ਦੀ ਜੰਗ ਚੱਲ ਰਹੀ ਆ ਪਾਣੀ ਨਾਲ, ਬਾਲਟੀਆਂ ਨਾਲ। ਉਹ ਸੁੱਕਾ ਚੱਲ ਗਿਆ ਯਾਰ।
ਨਹੀਂ, ਮੈਂ ਪਹਿਲੇ ਆ।
ਉਹ ਏਦਾਂ ਕਿੱਦਾਂ, ਏਦਾਂ ਥੋੜ੍ਹਾ ਹੁੰਦੀ ਆਹ। ਤੇ ਬੰਦਾ ਫੜ ਲਿਆ ਮੈਂ। ਓਹੋ, ਬਿਮਾਰ ਆ। ਅੱਛਾ, ਫੇਰ ਕੋਈ ਨਹੀਂ। ਲਓ ਜੀ, ਇੱਧਰ ਬਣੀ ਜਾਂਦੇ। ਹਾਂ, ਆਹ ਬੰਦਾ ਵੀ ਉੱਥੇ ਤੁਰਿਆ ਫਿਰਦਾ, ਆਹ ਦੇਖ ਤਾਂ।
ਭਾਜੀ ਜਮੂਰਾ। ਸਤਿ ਸ੍ਰੀ ਅਕਾਲ ਜੀ।
ਉਹ ਜਮੂਰੇ
ਜਮੂਰਾ ਭਾਜੀ।
ਹੈ। ਨਿਆਣੇ ਖੇਡਦੇ ਵੇ ਹੋਲੀ।
ਆਇਆ ਤੂੰ ਭਾਜੀ ਦੇ ਲਾਓ ਰੰਗ।
ਆਹ ਦੇ ਲਾਵਾ ਤਾਂ ਲਿਆ।
ਭਾਜੀ, ਟਿੱਕਾ ਲਾਓ।
ਖੇਲਿਓ। ਓ ਆ ਉਹ ਸ਼ੋਤ। ਕਿੰਨੇ ਅਖਬਾਰੇ, ਕਿੰਨੇ ਅਖਬਾਰੇ ਰੱਖੇ ਕੋਲ? ਦਿਖਾ ਇੱਧਰ। ਉਹ ਬੱਲੇ,
ਓਏ ਬੱਲੇ ਯਾਵਾ।
ਲੈ, ਉਹ ਤਾਂ ਫੇਰ ਅੰਦਰ ਵੜ ਗਈ। ਤੇਰੇ ਕੋਲ ਵੱਜਿਆ ਹੀ ਨਹੀਂ ਗਵਾਰਾ ਜਾਗਾ ਯਾਰ, ਗਵਾਰਾ ਤੇਰੇ ਕੋਲ ਵੱਜਾ ਹੀ ਨਹੀਂ।
ਔਰੀ ਪਾਸ ਆ ਭਾਈ।
ਇਹਦਾ ਫੌਜੀ ਹਮਲਾ ਹੋ ਰਿਹਾ, ਇਹਦਾ ਫੌਜੀ ਹਮਲਾ ਕਰਦੇ ਹੁੰਦੇ ਆ। ਹੈ ਲੋ ਜੀ, ਇੱਦਾਂ ਦਾ ਮਾਹੌਲ ਬਣਿਆ ਹੋਇਆ। ਚੱਲਦੇ ਅੱਗੇ ਨੂੰ। ਤੇ ਆਹ ਬੰਦਾ ਸਾਡਾ ਬਿਮਾਰ ਹੋਇਆ ਅੱਜ, ਕੋਈ ਨਹੀਂ, ਕੱਲ ਤੱਕ ਠੀਕ ਹੋ ਜਾ। ਹੈ ਗਿਆ ਬੰਦਾ ਆ ਤੁਰਿਆ ਆਉਂਦਾ। ਕਿੱਦਾਂ ਬਈ?
ਵਧੀਆ।
ਇੱਧਰ ਸ਼ਕਲ ਦਿਖਾ ਜਰਾ, ਤੂੰ ਦੋ ਦੋ ਗਵਾਰੇ ਚੱਕੀ ਫਿਰਦਾ ਆ। ਲੈ, ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਲੱਗਾ ਚੱਲੇ। ਓ ਹੋ, ਵੱਜ ਗਿਆ ਕਿ ਨਾ ਵੇ? ਉਹ ਵਧੀਆ।
ਆਏ ਹੋਰ ਭਰ ਕੇ ਲਿਆਈਏ।
ਕੀ ਹੋਇਆ, ਖਤਮ ਹੋ ਗਏ? ਦੇਖੋ, ਦੌੜਾਂ ਲੱਗੀਆਂ ਹੋਈਆਂ ਆ। Okay, hello, happy Holi.
Happy Holi.
ਕੀ ਬਾਤ ਆ, ਹੈਪੀ ਹੋਲੀ ਕਰਾ ਕਾਨਾ ਜੀ ਨੂੰ। ਕਿੱਦਾਂ ਬਈ?
ਓਏ ਬਸ ਕਰ।
ਓ ਨਹੀਂ ਨਹੀਂ, ਫੋਨ ਤੇ ਪੈ ਜੂ। ਉਹ ਮੇਰੇ ਦੁਆਲੇ ਹੋ ਗਏ ਨਿਆਣੇ, ਦੇਖ ਲਓ।
ਬਾਏ।
ਉਹ ਪੀਰੂ, ਤੈਨੂੰ ਵੀ ਛੱਡਣਾ ਨਹੀਂ। ਇੱਧਰ ਦਿਖਾ ਜਾ, ਕੀ ਭਰਨ ਲੱਗਾ ਓਏ? ਇੱਧਰ ਗਵਾਰੇ ਭਰੀ ਜਾਂਦੇ ਟੂਟੀ ਤੋਂ, ਦੇਖ ਲਓ ਆ ਨਿਆਣੇ।
ਗੁਬਾਰੇ
ਉਹ ਲੈ, ਉਹਦਾ ਫਟ ਗਿਆ।
ਅੱਜ ਕਿਸਮਤ ਹੀ ਮਾੜੀ ਆ।
ਕਿਸਮਤ ਮਾੜੀ ਆ, ਕਿਉਂ?
ਗੁਬਾਰੇ ਪਾਟੀ ਜਾਂਦੇ, ਗਿੱਲੇ ਹੋਈ ਜਾਂਦੇ ਆ।
ਹੈਂ, ਕੀ ਬਾਤ ਆ।
ਲਓ ਜੀ, ਆ ਨਿਆਣੇ, ਓਹੋ, ਇਹ ਕੀ ਹੋ ਰਿਹਾ ਅੱਜ? ਚਾਹ ਪੀਤੀ ਕਿ ਨਹੀਂ ਪੀਤੀ?
ਗੰਦਾ ਜਿਹਾ ਮੂੰਹ ਹੋਇਆ।
ਦਿਖਾਈ ਇੱਧਰ ਜਰਾ, ਦਿਖਾ ਦੇ, ਰੰਗ ਲੱਗਾ ਸੋਹਣਾ ਲੱਗਦਾ।
ਹਾਂਜੀ।
ਇਹ ਪੰਮੇ ਦਾ ਮੁੰਡਾ ਹੈਨਾ?
ਹਾਂਜੀ।
ਹੈਂ, ਹਾਂਜੀ ਕਹਿੰਦਾ।
ਹੁਣ ਤੂੰ ਆ।
ਲੈ ਯਾਰ, ਦਰਬਾਰ ਹੈ ਜੀ ਤੂੰ ਤਾਂ। ਓ ਓ ਓ, ਲੈ ਲੱਗਾ ਤਾਂ ਹੈ ਹੀ ਨਹੀਂ ਮਾਮਾ। ਆਹ ਦੇਖ ਲਓ, ਆਹ ਦੇਖ ਲਓ, ਦੌੜਾਂ ਲੱਗੀਆਂ ਹੋਈਆਂ ਆ ਨਿਆਣਿਆਂ ਦੀਆਂ। ਓ ਓ ਓ ਓ, ਨਹੀਂ, ਵੀਡੀਓ ਬਣ ਰਹੀ ਆ।
ਲਾਈਵ ਚੱਲਦੀ ਆ।
ਆ ਜਾਓ, ਆ ਜਾਓ, ਆ ਜਾਓ, ਸਾਰੇ ਆ ਜਾਓ। ਆਹ ਦੇਖ ਲਓ, ਨਿਆਣੇ ਸਾਰੇ ਲੱਗੇ ਹੋਏ ਆ ਹੋਲੀ ਖੇਡਣ। ਕਿਆ ਬਾਤ ਆ! ਹੈਲੋ, ਨਹੀਂ ਲਾਇਆ ਮੰਦਰ, ਉਹ ਮੰਦਰ ਜਾਣਾ ਮੈਂ ਹਲੇ, ਆ ਲਵਾ ਲਿਆ। ਮੰਦਰ ਜਾਣਾ ਓਏ, ਮੰਦਰ ਜਾਣਾ ਹਲੇ। ਲਓ ਜੀ, ਨਿਆਣੇ ਸਾਰੇ ਹੋ ਗਏ ਇਕੱਠੇ। ਹਾਂਜੀ, ਹੈਪੀ ਹੋਲੀ। ਹੋਰ ਫੇਰ ਹੋਲੀ ਖੇਡ ਰਹੇ ਆ? ਕਿੱਦਾਂ, ਇੰਜੋਏ ਪੂਰਾ? ਹਲੇ ਕੱਲ ਵੀ ਕਰਨਾ ਆ। ਲਓ ਜੀ, ਇੱਦਾਂ ਦਾ ਮਾਹੌਲ ਹੈ ਨਿਆਣਿਆਂ ਦਾ। ਇੱਕ ਆਹ ਟਿੱਡੂ ਜਿਹਾ ਨੀ ਟਿਕਦਾ। ਹੈਲੋ, ਓਏ, ਕੀ ਹੋਇਆ?
ਅੱਖ ਤੇ ਪਾਣੀ ਪਾਤਾ ਪਾਗਲਾਂ ਨੇ।
ਉਹ ਪਾਗਲੋ, ਅੱਖ 'ਚ ਨਹੀਂ ਪਾਣੀ ਪਾਉਣਾ ਯਾਰ, ਇਦਾਂ ਨਾ ਕਰੋ, ਅੱਖ 'ਚ ਨਾ ਰੰਗ ਪਾਓ ਕਿਸੇ ਦੇ। ਚਲੋ ਧੋ ਲਓ, ਧੋ ਲਓ, ਕੋਈ ਨਹੀਂ, ਕੋਈ ਨਹੀਂ। ਚਲੋ ਠੀਕ ਆ, ਓਕੇ। ਆ ਲਾਲੀ ਦਾ ਮੁੰਡਾ ਪਛਾਣ ਨਹੀਂ ਹੁੰਦਾ, ਆਏ ਹਾਏ, ਇਹ ਨਖਰਾ। ਚਲੋ ਠੀਕ ਆ, ਓਕੇ ਹੈ, ਮਿਲਦੇ ਆ ਆਪਾਂ, ਓਕੇ। ਵੱਡਿਆਂ ਨੂੰ ਸਮਝਾਉਣਾ ਸੌਖਾ ਆ, ਪਰ ਬੱਚਿਆਂ ਤੋਂ ਬਚਣਾ ਬਹੁਤ ਔਖਾ ਸੀ। ਸੋ ਆਪਾਂ ਬਚ ਕੇ ਨਿਕਲ ਆਏ ਆ ਨਿਆਣਿਆਂ ਕੋਲੋਂ। ਆਹ ਦੇਖੋ ਇੱਧਰ, ਆਹ ਛੋਟੇ ਛੋਟੇ ਨਿਆਣੇ ਲੱਗੇ ਹੋਏ ਆ ਹੋਲੀ ਖੇਡਣ। ਹੈਲੋ, ਹੈਪੀ ਹੋਲੀ। ਹੈਪੀ, ਇੱਧਰ ਆ, ਇੱਧਰ ਆ। ਹੈਪੀ ਹੋਲੀ। ਹੋਰ ਫਿਰ ਠੀਕ ਆ?
क्या आप भी खेल लो।
ਲੋ ਜੀ, ਕੱਲ ਆਪਾਂ ਕੱਲ ਖੇਲेंगे, ਠੀਕ ਹੈ? आज वीडियो बना लूं आपकी? ਆ ਲੋ ਜੀ, ਦੇਖੋ ਨਿਆਣੇ ਕਿੱਦਾਂ ਭੇਂ ਭੇਂ ਕੇ ਇੱਕ ਦੂਜੇ ਨੂੰ ਕੀ ਹਾਲ ਕੀਤਾ ਪਿਆ ਟਿੱਡੂ ਜਿਹਾ। ਹੈਲੋ, इधर आओ और हेलो करो।
हेलो बोलो।
ये एक दे दो मेरे को, एक दे दो यार, एक दे दो, एक गुब्बारा दे दो यार।
हैंड से हेलो करो।
फिर वीडियो बना दी हूँ आपकी, देखो तो वीडियो बना ली, देखो अब आपकी। अब दे दो एक गुब्बारा,
लाइक आएंगे फिर।
एक गुब्बारा दे दो। ओ ओ नहीं, ये नहीं मानता जी। चलो मेरे मार दो, इधर मार दो, यहाँ मार दो, यहाँ मार दो, इधर हाथ पे, ओ ऊपर नहीं, यहाँ पर, ओ यहाँ पर, ना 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 ना।
मारते हैं, ब्लू मारते हैं। और ले ली, और ले ली, मार मारो।
ਓ ਓ ਉਹ ਤਾਂ ਕਿੱਸਾ ਕਰਨ ਡਿਆ ਉਹਨੂੰ।
ਨਹੀਂ ਠੰਡ ਲੱਗ ਜਾਊਗੀ।
ਉਹ ਖੇਲਦਾ ਪਿਆ ਬਲੂਨਾਂ ਨਾਲ।
ਚਲੋ ਠੀਕ ਹੈ, ਮੈਂ ਜਾਊਂ।
ਬਾਏ ਕਰ ਦੋ, ਬਾਏ।
ਹੈਪੀ ਹੋਲੀ।
ਮਾਰ
ਓ ਚਲੋ ਓਕੇ, ਕੱਲ ਮਿਲਾਂਗੇ। ਮਾਰਨਾ ਹੈ? ਚਲੋ ਮਾਰ ਦੇ।
ਬਾਬਾ ਜੀ।
ਇੱਧਰ ਬੈਠੇ ਸਾਡੇ ਸ਼ੋਕ ਭਾਜੀ, ਕਿੱਦਾਂ ਜੀ?
ਮਾਵਾ ਠੀਕ ਆ ਮਹਾਰਾਜ, ਹੈਪੀ ਹੋਲੀ ਮਹਾਰਾਜ।
ਹੈਪੀ ਹੋਲੀ ਜੀ। ਕਿੱਦਾਂ, ਰੰਗ ਵੇਚਤਾ ਸਾਰਾ?
ਨਹੀਂ, ਰੰਗ ਬਹੁਤ ਹੈ ਮਹਾਰਾਜ।
ਅੱਛਾ, ਅੰਦਰ ਰੱਖਿਆ ਆ।
ਹਾਂਜੀ, ਅੱਜ ਨਹੀਂ, ਅੱਜ ਗਿੱਲੀ ਹੋਲੀ ਆ ਨਾ, ਤਾਂ ਕਰਕੇ ਗਿੱਲਾ ਵੇਚੀਦਾ ਮਹਾਰਾਜ।
ਓਕੇ, ਤਾਂ ਪਿਚਕਾਰੀਆਂ ਲਾਈਆਂ ਹੈ।
ਆ ਦੇਖੋ ਤੁਸੀਂ, ਹਾਂ ਮਹਾਰਾਜ, ਆ ਦੇਖੋ।
ਕਿੱਦਾਂ ਜੀ? ਅੱਛਾ, ਸ਼ਾਰਟਸ ਲੈ ਕੇ ਆਏ ਤੁਸੀਂ ਹੈ?
ਹਾਂ, ਕਲਰਫੁੱਲ, ਹਾਂ, ਕਲਰਫੁੱਲ ਸ਼ੋਟ।
ਕੀ ਬਾਤ ਹੈ।
ਹਾਂਜੀ ਮਹਾਰਾਜ ਜੀ, ਦੇਖੋ ਤਾਂ ਸਹੀ, ਵੈਰਾਈਟੀ ਦੇਖੋ।
ਵੈਰਾਈਟੀ ਭਾਜੀ ਹੁਣੀ ਕਹਿੰਦੇ ਆਪਾਂ ਵੀ ਪੂਰੀ ਰੱਖੀ ਆ, ਟੈਨਸ਼ਨ ਨਹੀਂ, ਜੇ ਉਹ ਤੁਹਾਨੂੰ ਚਾਹੀਦਾ ਮਿਲ ਜੂਗਾ।
ਪੂਰੀ ਰੱਖਾਂਗੇ ਮਹਾਰਾਜ। ਹਾਂ, ਮਿਲੂਗਾ ਜੀ, ਬੰਬ ਮਿਲੂਗੇ।
ਓਕੇ,
ਹਾਂਜੀ, ਇਦਾਂ ਦੀ ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਪਿਚਕਾਰੀ ਲਾਓ ਮਹਾਰਾਜ।
ਠੀਕ ਆ ਜੀ, ਬਹੁਤ ਵਧੀਆ। ਲਓ ਜੀ, ਆ ਚੈੱਕ ਕਰ ਲਓ, ਰੰਗ ਭਾਜੀ ਕੋ ਸਾਰੇ ਆ। ਲਓ ਜੀ, ਆਪਾਂ ਪਹੁੰਚੇ ਹਾਂ ਧਰਮਸ਼ਾਲਾ ਦੇ ਮੂਹਰੇ, ਤਾਂ ਬੱਚਿਆਂ ਨੇ ਇੱਥੇ ਵੀ ਪੂਰਾ ਦੇਖੋ ਹੁੜਦੰਗ ਕੀ ਹਾਲ ਕੀਤਾ, ਪਾਣੀ ਡੋਲ ਡੋਲ ਕੇ। ਹਾਂਜੀ ਨਿਆਣਿਓ, ਕਿੱਦਾਂ, ਕੀ ਹੋਇਆ, ਸੁੰਨ ਹੋਏ ਆ? ਠੀਕ ਹੈ ਸਾਰੇ? ਹੈਪੀ ਹੋਲੀ। ਬੋਲਦੇ ਨਹੀਂ ਫੇ। ਪਾਣੀ ਨਾਲ ਨਹਾ ਨਹਾ ਕੇ ਠੰਡੇ ਹੋ ਗਏ ਨਾ ਤੁਸੀਂ ਮੈਨੂੰ ਲੱਗਦਾ। ਉਹ ਵਿਚਾਰੇ ਧੁੱਪ ਸੇਕਣ ਡਏ ਆ, ਉਹ ਦੇਖੋ, ਉਹਦਾ ਹਾਲ ਦੇਖੋ। ਠੰਡ ਲੱਗਦੀ ਆ ਹੈਂ? ਅੱਛਾ, ਲਓ ਜੀ, ਸ਼ੇਰ ਨੂੰ ਠੰਡ ਵੀ ਲੱਗਣ ਲੱਗ ਪਈ ਨਿਆਣਿਆਂ ਨੂੰ। ਚਲੋ ਹੋਰ ਠੀਕ ਆ। ਗੰਨ ਬਹੁਤ ਵੱਡੀ ਲਈ ਫਿਰਦਾ ਓਏ। ਚੱਲਦੀ, ਚਲਾ ਉਹਦੇ ਵੱਲ ਨੂੰ, ਚਲਾ ਕੇ ਦਿਖਾ ਜਰਾ, ਚਲਾ ਕੇ ਦਿਖਾ ਗੰਨ। ਉਧਰ ਚਲਾ, ਉਧਰ।
ਪ੍ਰੈਸ਼ਰ ਬਣਾਉਣਾ।
ਅੱਛਾ, ਏਦਾਂ ਪ੍ਰੈਸ਼ਰ ਬਣਨਾ ਪੈਂਦਾ ਉਹ ਵਾਲੀ। ਲਓ ਜੀ, ਇਲੈਕਟ੍ਰਿਕ ਗੰਨਾਂ ਨਿਆਣਿਆਂ ਨੇ ਫੜੀਆਂ ਹੋਈਆਂ ਪਿਚਕਾਰੀਆਂ।
ਆਜੋ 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 ਆਜੋ।
ਲਓ ਚੱਲਦੇ ਆਪਾਂ ਅੱਗੇ ਨੂੰ। ਆਹ ਦੇਖ ਲਓ ਪਾਣੀ ਕਿੱਦਾਂ ਇਹਨਾਂ ਨੇ ਖੇਲ ਖੇਲ ਹੋਲੀ। ਆਹ ਦੇਖੋ ਹਾਲ, ਪਾਣੀ ਪਾਣੀ ਕੀਤਾ ਪਿਆ ਸਾਰੇ ਪਾਸੇ। ਚੈੱਕ ਕਰੋ ਯਾਰ ਨਿਆਣਿਆਂ ਨੂੰ, ਕਿੰਨੇ ਸੋਹਣੇ ਸੋਹਣੇ ਰੂਪ ਬਣਾਏ ਹੋਏ ਆ ਬੱਚਿਆਂ ਨੇ। ਹੈਲੋ ਨਿਆਣੋ, ਹੈਪੀ ਹੋਲੀ। ਲੈ ਲਿਬੜੇ ਸਾਰੇ ਪਏ, ਬੋਲਣਾ ਆਉਂਦਾ ਨਹੀਂ ਕਿਸੇ ਨੂੰ, ਬੋਲਣ ਨਹੀਂ ਆਉਂਦਾ। ਇਹ ਵਿਚਾਰੇ ਸੋਨੀ ਹੋ ਗਏ ਆ। ਉਹ ਉਹ ਫੜ ਲੈਣਾ ਮੈਂ ਤੈਨੂੰ। ਉਹ ਦੌੜ ਗਏ ਵਿਚਾਰੇ। ਲਓ ਜੀ, ਆਹ ਮੁੰਡਾ ਆਇਆ ਦਲੇਰ। ਹਾਂਜੀ, ਕਿੱਦਾਂ? ਹੈਪੀ ਹੋਲੀ।
Thank same to you.
ਹਾਂ, ਬੋਲ ਵੀ, ਬੋਲ ਵੀ, ਹੈਪੀ ਹੋਲੀ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਓ ਹੋ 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 ਹੋ। ਲਓ ਜੀ, ਆਹ ਦੇਖੋ, ਬਚਪਨ ਦੀਆਂ ਮੌਜਾਂ ਹਰੇਕ ਕੋਈ ਮਿਸ ਕਰਦਾ ਆ। ਬੰਦਾ ਫ੍ਰੀ ਮਾਈਂਡ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ। ਦੇਖੋ ਗੱਲਬਾਤ, ਪੂਰੇ ਰਾਜੇ ਹੁੰਦੇ ਆ ਇਸ ਟਾਈਮ ਨਿਆਣੇ।
ਚੱਲਦੇ ਹਾਂ ਅੱਗੇ। ਆਹ ਦੇਖੋ, ਆਹ ਜਵਾਨ ਹੈ। ਓਏ ਕਿੱਦਾਂ? ਆਹ ਦੇਖੋ ਕਿ ਟੀਮ ਪੂਰੀ ਲੱਗੀ ਹੋਈ ਆ ਪਿੰਡ 'ਚ ਗੇੜੀ ਦੇਣ, ਇਹਨਾਂ ਤੋਂ ਬਚੋ। ਹੈਪੀ ਹੋਲੀ ਵੀ ਸਾਰਿਆਂ ਨੂੰ। ਹੋਰ ਵੇ ਠੀਕ ਆ, ਪੂਰਾ ਇੰਜੋਏ। ਲੈ ਬਈ ਬਾਲਟੀ ਚੱਕੀ ਫਿਰਦਾ ਮੁੰਡਾ। ਚੈੱਕ ਕਰ ਲਓ ਮਾਹੌਲ, ਜਿਹੜੇ ਪ੍ਰਦੇਸਾਂ 'ਚ ਬੈਠੇ ਆ ਸਾਰੇ ਮੇਰੇ ਵੀਰ ਮਿਸ ਕਰਦੇ ਆ ਇਸ ਤਿਉਹਾਰ ਨੂੰ। ਆਹ ਦੇਖੋ ਕਿੱਦਾਂ ਕਿੱਦਾਂ ਬਾਜੀ, ਹੈਪੀ ਹੋਲੀ। ਹਾਂ ਨਿਆਣਾ, ਹੈਪੀ ਹੋਲੀ। ਛੋਟੇ ਬਾਜੀ ਕੀ ਹਾਲ ਚਾਲ ਆ? ਅੰਕਲ ਸਤਿ ਸ੍ਰੀ ਅਕਾਲ। ਇਹ ਬੋਰਡ ਥੱਲੇ ਬੈਠੇ ਆ ਅੰਕਲ ਹਰੀ ਸਿੰਘ ਹੁਣੀ, ਤਾਰਾ ਭਾਜੀ ਕੀ ਹਾਲ ਚਾਲ ਜੀ? ਤੇ ਸਾਡਾ ਸੋਢੀ ਵੀਰ। ਦੇਖੋ ਲੋਕੀ ਲਿਬੜ ਲਿਬੜ ਕੇ ਆ ਰਹੇ ਆ ਸੁੱਖ ਦੇ ਨਾਲ। ਚੈੱਕ ਕਰੋ, ਗੈਂਗਾ ਬਣਾ ਕੇ ਜਨਤਾ ਘੁੰਮਦੀ ਆ। ਹਾਂ ਬਈ ਇਹ ਕੀ ਹੁੰਦਾ? ਇਹ ਖਾ ਲਓ, ਇਹ ਮਾਮਾ ਸਿਹਤ ਬਣ ਜੂਗੀ।
ਇਹ ਸਿਹਤ ਨਹੀਂ ਨਾ ਬਣਾਉਣੀ, ਰਾਹ 'ਚ ਭੰਨਣੇ ਆ।
ਆ ਲੈ ਦੱਸ, ਆ ਦੇਖੋ, ਹੈਪੀ ਹੋਲੀ। ਲਓ ਜੀ ਨਿਆਣੇ ਤਾਂ ਗੈਂਗਾਂ ਬਣਾ ਕੇ ਦੇਖੋ ਬੈਠੇ ਆ, ਜਿਹੜਾ ਕੋਈ ਬਚਿਆ ਉਹਨੂੰ ਡਿੱਕੇ ਲੈਣ ਦੇ ਹਨਾ। ਸਹੀ ਆ, ਸਹੀ ਆ। ਉਹ ਦੇਖੋ ਗਲੀ ਦੇ ਵਿੱਚ ਵੀ ਆ ਜਨਤਾ, ਉਹ ਦੇਖੋ। ਹੈਲੋ, ਹੈਪੀ ਹੋਲੀ। ਉਹ ਲੈ ਲੱਗ ਗਈਆਂ ਦੌੜਾਂ ਉਹਨਾਂ ਦੀਆਂ। ਹਾਂ ਬਈ ਕਿੱਦਾਂ? ਹੈਪੀ ਹੋਲੀ। ਜ਼ੋਰ ਨਾਲ ਬੋਲੋ ਜਰਾ। ਕਿੱਧਰੋਂ ਆਏ ਹੁਣ? ਬੰਦਾ ਬਚਾ ਤਾਂ ਨਹੀਂ ਕੋਈ ਨਾਲ ਦੇ ਯਾਰ ਮਿੱਤਰ ਸਾਰੇ ਹੋ ਗਏ? ਓਕੇ ਫੇਰ ਠੀਕ ਆ। ਹਾਂ ਉਦਾਂ ਹੀ ਖਾਲੀ ਆ ਗਿਆ ਹੁਣ, ਬੰਦਾ ਫੜ ਕੇ ਲਿਆਂਦਾ ਨਹੀਂ, ਘਰੇ ਵੜ ਗਿਆ। ਓਹੋ
ਉਹਨੂੰ ਘਰੇ ਨੂੰ ਆਉਣਾ ਹੁਣ।
ਘਰੇ ਨੂੰ ਆਉਣਾ, ਚਲੋ ਠੀਕ।
ਹਾਂ ਨਿਆਣਿਓ, ਕਿੱਦਾਂ? ਹੈਪੀ ਹੋਲੀ। ਉਹ ਜ਼ੋਰ ਨਾਲ ਬੋਲੋ, ਕੀ ਗੱਲ ਆ? ਸਲਾਬੇ ਰੰਗ ਵਾਂਗੂ ਤੁਹਾਡੀ ਆਵਾਜ਼ ਨਿਕਲਦੀ ਹੈ। ਅੱਛਾ, ਤਾਂ ਕਰਕੇ ਲੈ ਇਧਰ ਪੰਮਾ ਭਾ ਵੀ ਲੱਗਾ ਕੰਮ ਤੇ, ਹੈਪੀ ਹੋਲੀ ਕਹੀ ਜਾਂਦਾ। ਹਾਂ, ਕਿੱਦਾਂ ਵੀਰ, ਕੀ ਹੈਪੀ ਹੋਲੀ ਵੀਰ, ਹੈਪੀ ਹੋਲੀ।
ਸਰਦਾਰ ਜੀ, ਹੈਪੀ ਹੋਲੀ।
ਤੇ ਕੰਮ ਤਾਂ ਕਰਨਾ ਹੀ ਪੈਣਾ ਹੈ,
ਮਹਾਰਾਜ, ਕੀ ਕਰੀਏ, ਕੰਮ ਕਰਨਾ ਹੀ ਪੈਣਾ ਹੈ ਸਾਹਿਬ ਜੀ,
ਫੇਰ ਹੀ ਹੈਪੀ ਹੋਲੀ ਬਣੂਗੀ। ਸਹੀ ਗੱਲ ਆ,
ਫੇਰ ਹੀ ਹੈਪੀ ਹੋਲੀ ਬਣੂਗੀ।
ਬਿਲਕੁਲ ਬਿਲਕੁਲ ਜੀ।
ਹੋਰ ਜੀ, ਚਾਹ ਪਿਲਾਈਏ ਸਾਹਿਬ ਜੀ?
ਬਹੁਤ ਧੰਨਵਾਦ ਮੇਰਾ ਵੀਰ, ਧੰਨਵਾਦ। ਚੱਲਦੇ ਹਾਂ ਆਪਾਂ ਅੱਗੇ ਨੂੰ। ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ ਹਾਂ ਜੀ ਬਾਲਮੀ ਗੇਟ ਤੇ। ਇੱਧਰ ਅੰਕਲ ਜੀ ਵੀ ਕਿਤੇ ਰੰਗ ਲਗਾ ਕੇ ਆਏ ਆ, ਗੁਲਾਬੀ ਗੁਲਾਬੀ ਹੋਏ ਪਏ ਆ। ਆਹ ਦੇਖੋ, ਹਾਂਜੀ, ਇਹ ਗੁਲਾਬੀ ਰੰਗ 'ਚ ਰੰਗੇ ਹੋਏ ਆ। ਤੇ ਆਪਾਂ ਪਹੁੰਚੇ ਮੇਨ ਰੋਡ ਤੇ। ਤੁਹਾਨੂੰ ਅੱਜ ਪਿੰਡ ਦੇ ਸਾਰੇ ਨਿਆਣੇ ਦਿਖਾ ਦੇਣੇ ਆਪਾਂ ਜਿਹੜੇ ਹੋਲੀ ਖੇਡਦੇ ਪਏ। ਉਹ ਦੇਖ ਲਓ, ਘੇਰ ਲਏ ਮੋਟਰਸਾਈਕਲ ਵਾਲੇ। ਆਹ ਲੈ, ਗੈਂਗ ਪੈ ਗਈ ਮੋਟਰਸਾਈਕਲ ਵਾਲੇ ਬੰਦਿਆਂ ਨੂੰ। ਉਹ ਕਰਤਾ ਇੱਕ ਵਜੇ ਲੈ ਟੱਪ ਰੱਖੇ ਆ ਨਿਆਣਿਆਂ ਨੇ। ਇਹ ਤਾਂ ਦੇਖੋ, ਚੈੱਕ ਕਰੋ ਇਹਦਾ। ਹਾਂ ਬਈ, ਆਹ ਦੇਖੋ, ਟੱਪ ਰੱਖੇ ਹੋਏ ਆ ਤੇ ਲੱਗੇ ਹੋਏ। ਹੈਲੋ, ਹੈਪੀ ਹੋਲੀ।
ਹੈਪੀ ਹੋਲੀ।
ਲੱਗੇ ਹੋਏ ਆ।
ਹਾਂਜੀ।
ਹਾਂਜੀ, ਹੈਪੀ ਹੋਲੀ। ਵਧੀਆ ਵਾ ਮਾਹੌਲ, ਚੈੱਕ ਕਰ ਲਓ।
ਭਾਈ ਦੇ ਸਹੀ ਗੱਲ ਲਹਿਰ ਲਾਈ।
ਉਹ ਮੇਰੇ ਤੇ ਨਾ ਪਾ ਦਿਓ ਭਰਾਵਾ। ਹਾਂਜੀ, ਨਿਆਣੇ ਆ ਗਏ। Happy Holi,
Happy Holi, happy Holi.
happy Holi, happy Holi. ਠੀਕ ਆ, ਓਕੇ।
ਹਾਂਜੀ, ਵਲੌਗ ਬਣ ਰਿਹਾ ਜੀ।
ਲਓ ਜੀ, ਚਾਰ ਚਾਰ ਸਵਾਰੀਆਂ ਲੱਦੀਆਂ ਹੋਈਆਂ ਮੋਟਰਸਾਈਕਲ ਤੇ। ਲਓ ਜੀ, ਆ ਵੀ ਆਏ ਆ ਬੰਦੇ ਹੋਲੀ ਖੇਡਦੇ। ਕਿੱਥੇ ਕਿੱਥੇ? ਹੈਪੀ ਹੋਲੀ ਵੀਰ, ਸੇਮ ਟੂ you. ਕਿੱਥੋਂ ਕਿੱਥੇ?
ਭਾਈ, ਫਸਟ ਟਾਈਮ ਇੰਡੀਆ 'ਚ ਹੋਲੀ ਮਨਾਈ ਆਪਾਂ।
ਅੱਛਾ,
ਹਾਂਜੀ। ਮਤਲਬ ਕਿ ਇਸ ਤੋਂ ਪਹਿਲਾਂ ਮੈਂ ਦੁਬਈ ਸੀਗਾ, ਇੰਡੀਆ 'ਚ ਫਸਟ ਟਾਈਮ ਇੰਜੋਏ ਪੂਰਾ ਵਧੀਆ ਹੈਗਾ।
ਓਕੇ। ਆ ਸ਼ਕਲ ਤੇਰੀ ਉੱਥੇ ਹੀ ਦੀ ਹੋ ਗਈ ਨਾ, ਬੰਦੇ ਦਾ ਤੇਰਾ ਰੂਪ ਹੀ ਚੇਂਜ ਹੋ ਗਿਆ ਦੁਬਈ ਰਹਿ ਕੇ ਯਾਰ।
ਹਾਂ, ਹੁਣੇ ਆ ਤਾਂ ਕੋਈ ਪਛਾਣ ਨਾ ਲਵੇ, ਕੋਈ ਪਛਾਣ ਨਾ ਲਵੇ ਭਾਈ। ਕੱਪੜੇ ਵੀ ਪਾੜਦੇ ਅਸੀਂ ਦੇ ਹੋਲੀ ਖੇਡਦੇ ਆ ਨੇ।
ਓਕੇ ਓਕੇ, ਆਏ ਕਿੱਥੋਂ ਕਿੱਥੇ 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 ਘੁੰਮ ਕੇ ਆਏ ਹੁਣ?
ਆਈ ਭਾਈ, ਸਾਰਾ ਹੀ ਘੁੰਮਿਆ ਆ, ਉਹ ਢੀਣਾ ਤੇ ਨਾਲ ਏਰੀਆ ਸਾਰਾ ਹੀ ਘੁੰਮਿਆ ਏ, ਸੰਸਾਰਪੁਰ, ਢੀਣਾ।
ਓਕੇ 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 ਓਕੇ।
ਹਾਂਜੀ ਹਾਂਜੀ।
ਬੰਦਾ ਕੋਈ ਬਚਿਆ ਤਾਂ ਨਹੀਂ?
ਨਹੀਂ ਨਹੀਂ, ਕੋਈ ਨਹੀਂ ਭੱਜਿਆ, ਸਾਰੇ ਝਟਕਾ ਸਾਰੇ ਭਾਈ ਝਟਕਾਤੇ, ਸਾਰੇ ਝਟਕਾਤੇ।
ਸਾਰੇ ਝਟਕਾ ਤੇ। ਓਕੇ, ਫੇਰ ਠੀਕ ਆ, ਚਲੋ ਠੀਕ ਹੈ ਜੀ।
ਡਾਇਨਾਸੌਰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਹੋਲੀ ਬਈ ਸਾਰਿਆਂ ਨੂੰ। ਓਕੇ। ਤੇ ਇੱਧਰ ਮੈਨੂੰ ਬੋਲਣ ਦੀ ਕੁਛ ਲੋੜ ਨਹੀਂ। ਸਤਿ ਸ੍ਰੀ ਅਕਾਲ ਅੰਕਲ ਜੀ। ਤੇ ਇਹ ਬੰਦੇ ਨੂੰ ਸਾਰੇ ਪਛਾਣਦੇ ਆ ਸਾਡੇ ਅਲੀ ਬਾਬਾ ਭਾਜੀ। ਕੀ ਹਾਲ ਹੈ ਭਾਜੀ? ਹੈਪੀ ਹੋਲੀ ਜੀ, ਬਹੁਤ ਬਹੁਤ ਵਧਾਈਆਂ। ਹੈਪੀ ਹੋਲੀ ਬਾਈ, ਹੈਪੀ ਹੋਲੀ, ਹੈਪੀ ਹੋਲੀ। ਹੋਰ ਸੁਣਾਓ ਕਿੱਦਾਂ?
ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਹੈਪੀ ਹੋਲੀ।
ਸਾਰਿਆਂ ਨੂੰ ਨਾ?
ਹੈ।
ਸਾਰਿਆਂ ਨੂੰ। ਆ ਬੰਦਾ ਸੁੱਕਾ ਬਿਠਾਇਆ ਪਿੱਛੇ।
ਹਾਂ, ਇਹਦੇ ਇਹਦੇ ਲਾਇਆ ਨਹੀਂ ਟਿੱਕਾ ਕੋਈ।
ਲਾਇਆ ਨੀ ਹਲੇ।
ਨਹੀਂ।
ਇੱਧਰ ਆ ਜਵਾਨ ਵੀ ਮਿਲੇ ਆ, ਇਹ ਗੁਬਾਰੇ ਭਰੀ ਜਾਂਦੇ ਆ। ਕਿਹਦੇ ਮਾਰਨੇ? ਮੇਰੇ ਕੱਲ੍ਹ ਨੂੰ ਮਾਰ ਲਿਓ ਭਰਾਵਾ, ਜਿੰਨੇ ਮਰਜੀ। ਹੈਪੀ ਹੋਲੀ ਬਈ ਸਾਰਿਆਂ ਨੂੰ। ਹੋਰ ਠੀਕ ਠਾਕ? ਹਾਂਜੀ, ਹੈਪੀ ਹੋਲੀ। ਹੋਰ?
ਬਸ ਵਧੀਆ, ਤੁਸੀਂ ਦੱਸੋ?
ਓਹ, ਆ ਕੀ ਹੋਇਆ? ਤੂੰ ਆਪ ਹੀ ਪਾਰੀ ਜਾਂਦਾ ਆ, ਮਾਂ ਦਾ ਕਹਿੰਦੇ ਹੈ ਨਿਗਾ।
ਰੰਗ ਨਹੀਂ ਸਾਡੇ ਤਾਂ ਪਏ।
ਹੋਰ ਵੇ?
ਬਸ ਵਧੀਆ।
ਵਧੀਆ ਜਾ ਰਹੀ ਹੋਲੀ?
ਹਾਂਜੀ।
ਨਾਲ ਦੇ ਲਵੇੜ ਲੈ ਸਾਰੇ?
ਹਾਂਜੀ।
ਕੋਈ ਰਹਿ ਤਾਂ ਨਹੀਂ ਗਿਆ? ਫੇਰ ਠੀਕ ਆ। ਇੱਕ ਆ ਆ ਬੰਦੇ, ਹੈਪੀ ਹੋਲੀ, ਹੈਪੀ ਹੋਲੀ। ਆ ਬੰਦਾ ਪਛਾਣੋ ਪਹਿਲਾਂ ਕਿਹੜਾ ਆ। ਹਾਂ ਲੋ।
ਹੈਪੀ ਹੋਲੀ।
ਆ ਕਿੱਥੋਂ ਫੜ ਕੇ ਲਿਆਏ ਆ?
ਕੁੰਭ ਦੇ ਮੇਲੇ ਚੋਂ। ਚੱਲੀਏ, ਜਾਈਏ।
ਹੈਪੀ ਹੋਲੀ, ਹੈਪੀ ਹੋਲੀ। ਹੋਰ ਠੀਕ ਆ?
ਹਾਂਜੀ ਹਾਂਜੀ, ਠੀਕ ਹੈ।
ਆ ਲੈ ਪਿੱਛੇ ਵੀ ਦੋ ਜਣੇ ਹੋਰ ਵੀ ਆ।
ਹੈਪੀ ਹੋਲੀ ਜੀ ਭਾਜੀ, ਹੈਪੀ ਹੋਲੀ ਦਾ ਬਹੁਤ ਬਹੁਤ।
ਹੈਪੀ ਹੋਲੀ ਤੁਹਾਨੂੰ ਵੀ ਬਾਈ, ਹੈਪੀ ਹੋਲੀ ਬਹੁਤ ਬਹੁਤ। ਆਹ ਦੇਖੋ ਨਿਆਣੇ ਕੋਠੇ ਚੜੇ, ਕਿੱਧਰ ਗਏ ਓਏ? ਲੈ ਪਿਆ ਤਾਂ ਹੈ ਹੀ ਨਹੀਂ, ਉਹ ਪਿਆ ਤਾਂ ਹੈ ਨਹੀਂ, ਉਹ ਦੋ ਜਣੇ ਖੜੇ ਆ, ਉਹ ਉੱਤੋਂ ਹਮਲਾ ਕਰੀ ਜਾਂਦੇ ਆ। ਲੈ ਯਾਰ, ਤੁਹਾਡੇ ਕੋਲ ਬੰਦਾ ਨਹੀਂ ਫੜ ਹੋਣ ਡਿਆ ਇੱਕ। ਅੱਛਾ, ਬਾਹਰੋਂ ਜਿੰਦਾ ਲਾਇਆ ਇੱਧਰ, ਲੈ ਬਾਹਰੋਂ ਲੱਗਾ ਹੈ ਜਿੰਦਾ ਤੇ ਨਿਆਣੇ ਉੱਤੇ ਉਹ ਚੜੇ ਪਾਣੀ। ਇਹ ਆ ਗਿਆ, ਆ ਗਿਆ। ਉਹ ਉਹ ਤੇਰੀ, ਪਾ ਦੇ ਪਾ ਦੇ। ਅੱਤ ਕਰਾਈ ਆ ਪੂਰੀ ਨਿਆਣਿਆਂ ਨੇ ਅੱਜ। ਵਾਹ, ਗੁਬਾਰੇ ਪੈ ਰਹੇ ਪੂਰੇ। ਆ ਲੱਗਾ ਮੋਹਨ ਜੀ ਦਾ ਮੁੰਡਾ ਨਾਲ।
ਮੈਂ ਕੁੰਡਾ ਖੋਲਾਂ।
ਖੋਲ ਖੋਲ ਫੇ।
ਅਮਰਾ ਆਈ ਮੇਰੀ ਪਿੱਛੇ।
ਟੱਪ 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 ਟੱਪ। ਬਾਬਾ ਜੀ, ਦੋ ਮਿੰਟ ਬਲੌਗ ਨਾ ਬਣਾਇਓ ਉਧਰ ਨੂੰ।
ਘਰ ਆ।
ਚਾਚੀ ਦੇ ਚਾਚੀ ਦਾ ਬੂਹਾ ਖੋਲ।
ਮਾਮਾ, ਚਾਬੀ ਚਾਚੀ ਕੋ ਆ।
ਕਿੱਥੇ ਵਾ?
ਚਾਚੀ ਮੇਰੀ ਦੋ ਕੁੜੀ।
ਆ ਜੰਗ ਤੋਂ ਘੱਟ ਨਹੀਂ, ਮੈਦਾਨ ਬਣਿਆ ਪੂਰਾ ਜੰਗ ਦਾ। ਓਏ ਓ ਓਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਾਰੀ ਜਾਂਦੇ ਉਹ ਕਾਲੇ ਕਰ ਡੈਕੇ
ਉਹ ਤੈਨੂੰ ਮੈਂ ਕਹਿਣਾ ਮੈਨੂੰ ਚੱਕ।
ਚੱਲ ਦੇ।
ਰੋਹਨ ਆਇਆ ਬਲੌਗਿੰਗ ਹੁੰਦੀ।
ਮਸਲਾ ਜ਼ਿਆਦਾ ਹੋ ਗਿਆ ਜੀ, ਨਿਆਣੇ ਖੱਪ ਆ ਉਹ ਚਪਲਾ ਹੋਣ ਲੱਗ ਪਈ ਅੰਦਰੋਂ। ਏ ਓਏ ਏ।
ਉਧਰ ਬਿਫਤਾ ਪਈ ਉਹ ਆ, ਉਹ ਦੇਖ ਲਓ ਉੱਪਰ ਦੌੜੇ ਵਜੇ ਫਿਰਦੇ ਵਿਚਾਰੇ ਉਹ।
ਉਹ ਵਾਈਪਰ।
ਆ
ਉਹ ਚੱਪਲ, ਉਹ ਬੂਟ ਆ ਗਿਆ।
ਬਾਈ ਵਾਈਪਰ ਬਣਾਉਂਦੇ ਵਾਈਪਰ।
ਓਏ ਨਹੀਂ, ਉਹ ਸੈੱਟ ਤਾਂ ਜਿਹੜੀ ਚੀਜ਼ ਆਉਂਦੀ ਇੱਥੇ ਰੱਖੋ, ਬਾਹਰ ਵੇਚਾਂਗੇ ਆਪਾਂ। ਆ ਹੋਏ, ਉਹ ਗੱਲ ਤਾਂ ਸਹੀ ਆ।
ਆ ਵਿਚਾਰੇ ਦੰਦ ਜਿਹਦੇ ਗੱਲੇ ਦੰਦ ਹੈਗੇ ਚਿੱਟੇ। ਨਿਆਣੇ ਕਰਾ ਰਹੇ ਪੂਰੀ ਅੱਤ। ਤੇ ਇੱਧਰ ਦੋ ਟੀਮਾਂ ਬਣੀਆਂ, ਇੱਕ ਜਿਹੜੀ ਸੀ ਕੋਠੇ ਤੇ ਇੱਕ ਆਹ ਸੀਗੀ। ਤੇ ਇਹ ਹੁਣ ਇਹਨਾਂ ਦਾ ਬੰਦਾ ਚੱਲ ਗਿਆ ਅੰਦਰ, ਹੁਣ ਦੇਖਦੇ ਆ ਬਣਦਾ ਕੀ ਆ। ਇੱਕ ਆਹ ਬੰਦਾ ਪਛਾਣੋ ਕਿਹੜਾ ਆ ਜੀ। ਆ ਉਹ ਤੁਹਾਡੀ ਇਹ ਓ ਹੋ ਹੋ, ਉਹ ਮੈਨੂੰ ਪਰੇ ਹੋ ਲੈਂਦਾ ਭਰਾਵਾ।
ਵਾਈਪਰ ਮਾਰੇ ਇਹਨਾਂ ਨੇ।
ਇੱਕ ਆ ਬੰਦਾ ਆਪਾਂ ਨੂੰ ਹੋਰ ਮਿਲਿਆ ਇੱਧਰ ਇੱਧਰ ਆ। ਰੰਗ ਚੈੱਕ ਕਰੋ ਇਹਦੇ ਫੇਸ ਤੇ ਕਿੰਨੇ ਲੱਗੇ ਆ। ਇਹ ਕਿੱਥੇ ਕਿੱਥੋਂ ਲਵਾ ਕੇ ਆਇਆ?
ਇਹ ਭਾਈ ਮਹੱਲੇ ਆਪਾਂ ਲਵਾਏ ਆ, ਇਹ ਚੱਲਦੀ ਫਿਰਦੀ ਦੁਕਾਨ ਖੋਲੀ ਆਪਾਂ।
ਕਿਆ ਬਾਤ ਹੈ। ਹਾਂ ਹਾਂ ਹਾਂ, ਚੱਲ ਚੱਲ, ਸ਼ਾਬਾਸ਼।
ਦੇਖ ਲਾ, ਮੈਂ ਕੱਪ ਮੈਂ ਕੱਪ ਨਹੀਂ ਲਵਾਉਣਾ।
ਓਏ ਉਹ ਵੀ ਆ ਗਿਆ, ਉਹ ਦੇਖ। ਹੈਲੋ ਹੈਲੋ। ਨਿਆਣਕਿਆਂ ਦੇ ਆ ਨਿਆਣਿਆਂ ਨੂੰ ਦੇਖੋ ਤਹਿਲਕਾ ਮਚਾਇਆ, ਰੰਗ ਹੀ ਰੰਗ ਕੀਤਾ ਪਿਆ, ਸਾਰਾ ਵਿਹੜਾ ਗੁਬਾਰਿਆਂ ਨਾਲ ਭਰਿਆ ਪਿਆ। ਲੈ ਤਾਂ ਕਹਿੰਦਾ ਆਹ ਦੇਖੋ ਇਧਰ ਸ਼ੇਰ ਕਲਰ ਲੱਗਾ ਹੋਇਆ ਆ।
ਓਏ ਛੋਟਾ ਕਿੱਥੇ ਗਿਆ ਬਿਆਨ?
ਹਰਮੀਤ, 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 ਫੜ ਲਾ ਹੁਣ। ਆ ਗਿਆ ਇੱਕ। ਹਾਂ, ਓ ਹੋ ਹੋ ਹੋ, ਓਏ ਹੋਏ, ਉਹ ਲਿਆ ਟੱਬ ਭਰ ਕੇ ਲਿਆ, ਲਿਆ ਮੱਗ ਮੱਗ। ਨਹੀਂ ਨਹੀਂ, ਛੱਡ ਜਾ, ਛੱਡ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਮੱਗ ਲਿਆ, ਲਿਆ, ਲਿਆ ਮੱਗ, ਸ਼ਾਬਾਸ਼ ਏ। ਉਹ ਜਾ ਗਾ ਯਾਰ, ਰੁਕਦਾ ਜਾ ਤੂੰ, ਲਾ ਦੇ, ਮੈਂ ਕਰ ਦੂੰਗਾ, ਤੈਨੂੰ ਪਤਾ ਨਾ। ਮੈਂ ਲਾ ਦੇ, ਲਾ ਦੇ। ਆ ਹੋ ਹੋ ਹੋ, ਆ ਨਹਾ ਲਿਆ। ਓਏ ਹੋਏ ਹੋਏ, ਓਏ ਚੱਕ ਭੁਰਜੀ।
ਸਾਰਾ ਹੀ ਲਪੇਟਦਾ।
ਆਏ ਹਾਏ ਆਏ ਹਾਏ, ਕਿੱਦਾਂ ਗੱਲੋ। ਹੈਲੋ, ਆ ਚੱਲੀਏ, ਉਹ ਆਇਆ, ਚੱਲੀਏ ਯਾਰ। ਲੈ ਦੱਸ। ਲਓ ਜੀ, ਆ ਗਿਆ ਨਿੱਕੇ, ਇੱਕ ਬੰਦਾ ਰਹਿੰਦਾ ਸੀ ਇਹ ਵੀ। ਸ਼ਾਬਾਸ਼ ਏ ਤੁਹਾਡੇ। ਓ ਹੋ ਹੋ। ਬਸ ਬਸ ਕਹਿੰਦਾ ਬਸ। ਬਹਿ ਜਾ ਚੱਲ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਹੁਣ, ਲੈ ਬਹਿ ਜਾ ਹੁਣ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਓ ਬਹਿ ਜਾ, ਬਹਿ ਜਾ, ਚੱਲ ਬਹਿ ਜਾ।
ਲੱਗ ਜੂ ਉਹਦੇ ਸਿਰ 'ਚ।
ਆਏ ਹਾਏ, ਓ ਬਸ ਬਸ ਬਸ।
ਟੂਟੀ ਨਾ ਲੱਗ ਜਾਵੇ। ਸੱਟ ਲੱਗ ਜੂ ਤੇ ਬਸ ਬਸ।
ਓ ਕਿੱਦਾਂ ਵੇ? ਹੈਲੋ। ਇੱਧਰ ਸਾਡਾ ਹਰਮੀਤ ਬਹੁਤ ਆਪੇ ਲਿਬੜੀ ਜਾਂਦਾ, ਦੇਖੋ ਹਰਾ ਰੰਗ ਕਿੰਨਾ ਸੋਹਣਾ ਲੱਗਦਾ ਆ। ਇੱਧਰ ਲਿਆ ਕਰ ਤੂੰ, ਬਹੁਤ ਖਰਾ ਲੱਗਦਾ ਏਦਾਂ। ਜੇ ਗੇੜੀ ਮਾਰ ਕੇ ਆਡੇ ਦੀ ਚੱਲੀਏ ਮਾਡਲ ਟਾਊਨ ਗੇੜੀ।
ਉਹ ਡਰ ਜਾਣਾ ਆ, ਉਹ ਖੌਫ ਹੀ ਬੜਾ ਆ।
ਇਹ ਲੱਗਦਾ ਨੀ ਜਿਹੜਾ ਹੁੰਦਾ ਨਕਲੀ ਜਿਹਾ ਘੁੰਮਦਾ ਹੁੰਦਾ, ਪੂਛ ਹੀ ਲਾ ਕੇ ਉਦਾਂ ਲੱਗਦਾ ਅੱਜ। ਹੈਲੋ। ਲੋ ਜੀ, ਗੁਰਕਰਨ ਦਾ ਵੀ ਹੋ ਗਿਆ। ਉਹ ਦੇਖੋ ਉਧਰ ਕੰਮ ਧੁੱਪੇ ਸੁੱਕਣਾ ਪਾਇਆ ਆ ਹੁਣ।
ਧੁੱਪੇ ਸੁੱਕਣੇ ਪਾਏ ਆ।
ਲਓ ਜੀ, ਪਾ ਦੋ, ਪਾ ਦੋ, ਨਲਾ ਦੋ ਹੁਣ ਚੰਗੀ ਤਰ੍ਹਾਂ ਨਲਾ ਦੋ।
ਦੀਦੀ ਆ ਇਦਾਂ ਨੀ ਦੀਦੀ, ਉਹ ਦੀਦੀ ਇਦਾਂ ਨੀ ਦੀਦੀ।
ਸ਼ਾਬਾਸ਼ ਸ਼ਾਬਾਸ਼। ਓ ਇਦਾਂ ਕਿੱਦਾਂ, ਹੁਣ ਤਾਂ ਹੋ ਗਿਆ ਕੰਮ।
ਮੈਂ ਕੋਲ ਮੈਨੂੰ ਫੇਰ ਦਿੰਦੇ ਆ। ਉਹ ਭਾਈ ਸੁੱਕਾ ਹੀ ਆ।
ਰੋ ਨਾ, ਰੋ ਨਾ, ਰੋ ਨਾ।
ਤੂੰ ਵੀ ਸੁੱਕਾ ਹੀ ਆ।
ਹਾਂ, ਏਦਾਂ ਹੁਣ ਸਹੀ ਆ ਹੁਣ।
ਟੇਸਟ ਕਰਕੇ ਦੱਸ ਕਿੱਦਾਂ ਦਾ ਬਣਿਆ।
ਧੌਣ ਧੂੰ ਮਲਦੇ ਆ, ਧੌਣ ਧੂੰ ਮਲਦੇ। ਚੱਲ ਵੇ, ਰਹਿ ਗਿਆ, ਇਹਦਾ ਵੀ ਹੋ ਗਿਆ ਕੰਮ।
ਆਪਾਂ ਬੁਰਾ ਮੰਡੀ ਦਾ ਨਹੀਂ, ਗਿੱਲੇ ਹੀ ਆ ਗਏ ਜੀ। ਬਸ ਰੰਗ ਵਾਲਾ ਹੋਰ ਪਾਇਆ।
ਲਓ ਜੀ, ਹੋਲੀ ਸ਼ਾਮ ਦਾ ਟਾਈਮ ਹੋ ਗਿਆ ਤੇ ਹੋਲੀ ਹੱਲੇ ਵੀ ਪੂਰੀ ਜੋਸ਼ ਦੇ ਨਾਲ ਚੱਲ ਰਹੀ ਆ, ਖੇਡੀ ਜਾ ਰਹੀ ਆ ਨਿਆਣਿਆਂ
ਓਏ ਇੱਧਰ ਆ ਦੇ ਇਹਦੇ।
ਪੈਸੇ ਭੱਜ ਗਏ ਤੇਰੀ ਜੇਬੀ ਚ।
ਵੱਲੋਂ।
ਮੇਰੀ ਜੇਬੀ ਚ ਮੈਂ ਪੈਸੇ ਫੜਾਤੇ ਤੇਰੇ। ਸੱਚ ਭਾਈ ਉਹਦੀ ਮੇਰੇ ਮੇਰੇ ਪਾਸੋਂ।
ਉਹ ਬੰਦਾ ਪਹਿਲਾਂ ਸੁਣਿਆ ਜਿਹੜਾ ਕਹਿੰਦਾ ਮੇਰੇ ਵੀ ਪਾਈਓ।
ਅਸੀਂ ਇੱਦਾਂ ਦੇ ਹੀ ਆ। ਚੰਗਾ ਭਾਈ ਵੇ।
ਓਕੇ ਮੇਰਾ ਵੀਰ, ਓਕੇ।
ਪਾਣੀ ਤਾਂ ਆਉਂਦਾ ਨਹੀਂ, ਪਾਣੀ ਨਹੀਂ ਆਇਆ, ਉਹ ਪਾਣੀ ਨਹੀਂ ਆਇਆ।
ਓ ਪਾਣੀ ਨਹੀਂ ਆਇਆ ਭਰਾਵਾ। ਲੈ ਆ ਆ ਕੰਮ ਨਹਾਉਣ ਲੱਗ ਪਿਆ ਇਹਦਾ।
ਆ ਗਿਆ, ਆ ਗਿਆ, ਆ ਗਿਆ। ਆ ਚੱਕ।
ਇਹਨੇ ਕਿਹਾ ਸਾਬਣ ਦੇ ਦੋ ਮੈਨੂੰ।
ਮੂੰਹ ਚੱਕ।
ਓਏ ਤੇਰਾ
ਉਹ ਕੱਪੜੇ ਧੋਣ ਵਾਲਾ ਸਾਬਣ ਪਿਆ ਸਾਈਡ ਤੇ।
ਚੱਲ ਬਸ ਬਹੁਤ ਰਲਾਤਾ।
ਹਾਂ ਲੋ ਲੋ, ਹਾਂ, ਆਹੋ।
ਵੀਰ ਤਾਂ
ਉਹ ਨਹਾਵੋ ਨਾ ਯਾਰ, ਲਿਬੜੇ ਰਹੋ ਯਾਰ, ਤਾਂ ਫਿਰ ਮਜ਼ਾ ਵੀ ਆ। ਆ ਕੀ ਗੱਲ ਆ?
ਓਏ।
ਇਹ ਬਾਅਦ ਚ ਰੰਗ ਨਾ ਵੇਸਟ ਕਰੋ।
ਉਹ ਇੰਨੀ ਮਿਹਨਤ ਨਾਲ ਰੰਗ ਬਣਾ ਕੇ ਤੇ ਪਾ ਵੀ ਤੇ ਜ਼ਿਆਦਾ।
ਹਾਏ ਹਾਏ।
ਓਏ ਹੋਏ ਹੋਏ, ਆ ਕੀ ਕਰਤਾ ਦੇਖ।
ਤੂੰ ਤਾਂ ਇਹ ਲਾ ਲਾ ਹੁਣ ਮਹੀਂ ਮਿਹਨਤ ਨਾਲ ਲਿਬੜੇ, ਇਹ ਲਾ ਲਾ ਹੁਣ।
ਕਿਉਂ ਯਾਰ, ਮੇਰੇ ਗੰਦੇ ਰੰਗ ਰੱਖ ਕੇ ਲਾਈ ਜਾਂਦੇ, ਮੁੜ ਕੇ ਮੇਰੀ ਸਕਿਨ ਉਦਾਂ ਦੀ ਹੋਈ ਨਹੀਂ।
ਓ ਲਓ ਜੀ, ਜੰਗ ਸ਼ੁਰੂ ਹੋ ਗਈ ਆ, ਮੁਕਾਬਲਾ ਚੱਲ ਰਿਹਾ ਹੈ ਦੋਨਾਂ ਦਾ।
ਸਾਰੇ ਧੌਣ ਨਾ ਦੌੜਦੀ, ਧੌਣ ਨਾ ਦੌੜਦੀ ਕਿਤੇ।
ਹੁਣ ਮੇਰੇ ਲੱਗਣਾ ਚਾਹੀਦਾ। ਹੁਣ ਮੇਰੇ ਲੱਗਣਾ ਚਾਹੀਦਾ।
ਆ ਸ਼ਾਮ ਹੋ ਗਈ ਆ ਤੇ ਆਹ ਗਲੀ ਦੇ ਨਿਆਣੇ ਦੇਖੋ, ਹੱਲੇ ਵੀ ਲੱਗੇ ਹੋਏ ਆ ਹੋਲੀ ਖੇਡਣ। ਦੇਖੋ ਇਹਨਾਂ ਦਾ ਹਾਲ ਦੇਖੋ ਜਰਾ।
Hello guys.
Hello guys, hello, happy Holi.
Happy Holi ਸਾਰਿਆਂ ਨੂੰ।
ਉਹ ਤੂੰ ਵੀ ਆਇਆ ਇੱਧਰ, ਆਇਆ ਇੱਧਰ ਕੀਤੋ। ਹੈਲੋ, ਆ ਦੇਖੋ।
ਸਾਡਾ ਹਾਲ ਦੇਖੋ।
ਆ ਪਛਾਣੋ ਜਰਾ, ਇਹ ਕਿਹੜਾ ਡਿਜ਼ਾਈਨ ਹੈ, ਕਿਹੜਾ ਡਿਜ਼ਾਈਨ ਪਾਇਆ ਆ? ਤੂੰ ਇੱਧਰ, ਹੈਲੋ।
ਹੈਲੋ।
ਆ ਦੇਖ ਲਓ ਨਿਆਣੇ, ਆ ਪੂਰੀ ਗਲੀ ਰੰਗ ਹੀ ਰੰਗ ਕਰ ਦੇਣਾ ਨੇ ਅੱਜ ਹੀ। ਦੇਖੋ, ਆ ਦੇਖੋ, ਰੰਗ ਬਰੰਗੇ ਰੰਗ ਪਏ ਆ।
ਰੰਗ।
ਹਾਂ।